ਦੋਰਾਹਾ ਪੁਲਿਸ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਕੋਲੋਂ ਤਿੰਨ ਕਿਲੋ ਅਫੀਮ ਬਰਾਮਦ ਹੋਈ ਹੈ, ਜਿਸ ਦੀ ਜਾਣਕਾਰੀ ਡੀਐਸਪੀ ਪਾਇਲ ਸ਼੍ਰੀ ਹੇਮੰਤ ਮਲਹੋਤਰਾ ਵੱਲੋਂ ਦਿੱਤੀ ਗਈ ਹੈ। ਇਸ ਸਮੇਂ ਮਲਹੋਤਰਾ ਸਾਹਿਬ ਨੇ ਕਿਹਾ ਕਿ ਸ਼ੱਕ ਦੇ ਆਧਾਰ ਤੇ ਇੱਕ ਕੰਟੇਨਰ ਨੂੰ ਚੈੱਕ ਕੀਤਾ ਗਿਆ, ਜਿਸ ਵਿੱਚੋਂ ਤਿੰਨ ਕਿਲੋ ਅਫੀਮ ਬਰਾਮਦ ਹੋਈ ਹੈ ਅਤੇ ਮੌਕੇ ਤੇ ਹੀ ਕੰਟੇਨਰ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ੀ ਵਿਰੁੱਧ ਮੁਕੱਦਮਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਡੀਐਸਪੀ ਸਾਹਿਬ, ਕਿਸ ਸੰਬੰਧ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਇਹ ਜੀ ਸਰ, ਅੱਜ ਸਾਡੇ ਅ, ਪੰਜਾਬ ਦੇ ਡੀਜੀਪੀ ਸਾਹਿਬ ਦੀ ਅ, ਦਿਸ਼ਾ ਨਿਰਦੇਸ਼ ਅਨੁਸਾਰ ਤੇ ਸਾਡੇ ਐਸਐਸਪੀ ਖੰਨਾ ਤੇ ਐਸਪੀਡੀ ਸਾਹਿਬ ਦੀ ਗਾਈਡਲਾਈਨ ਦੇ ਤਹਿਤ ਐਸਐਚਓ ਦੋਰਾਹਾ ਤੇ ਉਹਦੀ ਟੀਮ ਵੱਲੋਂ ਇੱਕ ਰਿਕਵਰੀ ਕੀਤੀ ਗਈ ਹੈ, ਜੋ ਇਹ ਚੈਕਿੰਗ ਕਰਨ ਦੇ ਦੌਰਾਨ ਇਹਨਾਂ ਵੱਲੋਂ ਪੀਡਬਲਯੂਡੀ ਲਿੰਕ ਰੋਡ ਦੋਰਾਹਾ ਤੋਂ ਰਾਜਗੜ੍ਹ ਨੂੰ ਜਾ ਰਹੇ ਸੀ, ਤਾਂ ਉੱਥੇ ਇੱਕ ਕੈਂਟਰ ਨੂੰ ਰਾਉਂਡ ਅਪ ਕੀਤਾ ਇਹਨਾਂ ਨੇ। ਉਹ ਕੈਂਟਰ ਦੇ ਵਿੱਚੋਂ ਇਹਨਾਂ ਨੂੰ ਤਿੰਨ ਕਿਲੋ ਅਫੀਮ ਬਰਾਮਦ ਹੋਈ।
ਸਰ, ਕਿੰਨੇ ਆਰੋਪੀ ਸੀਗੇ ਜੀ ਕੈਂਟਰ ਦੇ ਵਿੱਚ?
ਇੱਕੋ ਸੀਗਾ ਜੀ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ?
ਇਹ ਜ- ਜੋ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਇਹ ਰਾਜਸਥਾਨ ਵੱਲੋਂ ਆ ਰਹੀ ਸੀ ਗੱਡੀ, ਤੇ ਬਾਕੀ ਫਰਦਰ ਜਿਹੜਾ ਪੁੱਛਗਿੱਛ ਦਾ ਜਿਹੜੀ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ।
ਸਰ, ਇੱਥੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਹਲੇ ਇਹਦੇ ਉਜਾਗਰ ਨਹੀਂ ਹੋਇਆ, ਪਰ ਪਤਾ ਲੱਗ ਜਾਏਗਾ ਇਹਦੇ ਬਾਰੇ।
ਆਰੋਪੀ ਦੀ ਪਹਿਚਾਣ ਕੀ ਹੈ ਜੀ?
ਇਹਦਾ ਨਾਮ ਹੈ ਸਰ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਪੁੱਤਰ ਹਰਭਜਨ ਸਿੰਘ, ਵਾਸੀ ਰਾਜਗੜ੍ਹ, ਥਾਣਾ ਦੋਰਾਹਾ।
प्रॉपर्टी बेचने और खरीदने के लिए संपर्क करें फेयर डील प्रॉपर्टीज।